ਸ਼੍ਰੀ ਅਰੁਣ ਵਧਵਾ, ਮੈਂਬਰ ਗਊ ਸੇਵਾ ਕਮਿਸ਼ਨ ਪੰਜਾਬ। ਸੋ ਸਭ ਤੋਂ ਪਹਿਲਾਂ ਅੱਜ ਦੇ ਇਸ ਸਮਾਗਮ ਦਾ ਅੱਜ ਦੇ ਇਸ ਪ੍ਰੋਗਰਾਮ ਦਾ ਰਸਮੀ ਤੌਰ ਤੇ ਉਦਘਾਟਨ ਕਰ ਰਹੇ ਹਨ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਸ਼੍ਰੀ ਅਮਨ ਅਰੋੜਾ ਜੀ। ਇਸ ਤੋਂ ਬਾਅਦ ਗਊ ਪਰਿਕਰਮਾ ਜਿਹੜੀ ਕਿ ਇੱਥੇ ਸਥਾਪਿਤ ਕੀਤੀ ਗਈ ਹੈ, ਉਹਦਾ ਉਦਘਾਟਨ ਕਰਨਗੇ ਅੱਜ ਦੇ ਮੁੱਖ ਮਹਿਮਾਨ। ਸੋ ਗਊ ਪਰਿਕਰਮਾ ਵਿਖੇ ਜੋ ਮੂਰਤੀ ਸਥਾਪਿਤ ਕੀਤੀ ਗਈ ਹੈ, ਉਹਦਾ ਉਦਘਾਟਨ ਕਰਨ ਜਾ ਰਹੇ ਹਨ ਸਾਡੇ ਅੱਜ ਦੇ ਮਹਿਮਾਨ ਅਤੇ ਉਹਨਾਂ ਦੇ ਨਾਲ ਸਾਡੇ ਸਾਰੇ ਸਨਮਾਨਿਤ ਸ਼ਖਸੀਅਤਾਂ।
ਸ਼ਰਮਾ ਜੀ, ਸਾਈਡ ਦੇ।
ਸੋ
ਚਲੋ ਜੀ।
ਸੋ ਗਊ ਪਰਿਕਰਮਾ ਵਿਖੇ ਸਥਾਪਿਤ ਕੀਤੀ ਗਊ ਮੂਰਤੀ ਦਾ ਰਸਮੀ ਤੌਰ ਤੇ ਉਦਘਾਟਨ ਕਰਨ ਜਾ ਰਹੇ ਹਨ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਅਮਨ ਅਰੋੜਾ ਜੀ, ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਨਾਲ ਫਾਜ਼ਿਲਕਾ ਜ਼ਿਲ੍ਹੇ ਦੇ ਸਮੂਹ ਐਮਐਲਏ ਸਾਹਿਬਾਨ, ਮਾਨਯੋਗ
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ।
ਭਾਈ ਯਾਰ, ਕੀ ਕਰਦਾ?
ਕੀ ਕਰ ਰਿਹਾ?
ਬੋਲੋ ਗਊ ਮਾਤਾ ਕੀ ਜੈ।
ਜਿੰਨੇ ਵੀ ਬਾਹਰ ਖੜੇ ਨੇ ਸਾਡੇ ਸੱਜਣ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਅੰਦਰ ਆ ਕੇ ਬਿਰਾਜ ਜਾਓ ਜੀ। ਮੇਰੀ ਬੇਨਤੀ ਹੈ ਕਿ ਜਿੰਨੇ ਵੀ ਸੱਜਣ ਬਾਹਰ ਖੜੇ ਨੇ ਉਹ ਅੰਦਰ ਆ ਕੇ ਬਿਰਾਜ ਜਾਣ।
हाँ, सामने देखना सर थोड़ा। बड़ी सर।
ਨਗਰ ਨਿਵਾਸੀ ਵੀ ਇੱਥੇ ਆਏ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿਰਪਾ ਕਰਕੇ ਅੰਦਰ ਆ ਜਾਣ।
ਕਿੰਨੇ ਦਾ ਕੈਮਰਾ?
ਓਕੇ, ਹਾਂਜੀ, ਆਰਾਮ ਸੇ, ਆਰਾਮ ਸੇ। ਕਰ ਰਹੇ हैं। इनको साइड कर दो। Side, side, side.
ਮੈਂ ਇੱਕ ਵਾਰੀ ਫਿਰ ਗੁਜ਼ਾਰਿਸ਼ ਕਰਾਂਗਾ, ਬਾਹਰ ਜਿੰਨੇ ਵੀ ਸਾਡੇ ਪਤਵੰਤੇ ਸੰਗਤ ਬਾਹਰ ਖੜੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਅੰਦਰ ਆ ਜਾਣ, ਆ ਕੇ ਕੁਰਸੀਆਂ ਤੇ ਬਿਰਾਜਣ। ਸੋ ਗਊ ਪਰਿਕਰਮਾ ਦਾ ਰਸਮੀ ਤੌਰ ਤੇ ਉਦਘਾਟਨ ਕਰਨ ਤੋਂ ਬਾਅਦ ਪਰਿਕਰਮਾ ਕਰ ਰਹੇ ਹਨ ਸਾਡੇ ਮੁੱਖ ਮਹਿਮਾਨ ਤੇ ਉਹਨਾਂ ਦੇ ਨਾਲ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ। ਸੋ
ਹਾਂਜੀ, ਉਹ ਇਹ ਕਹਿ ਰਹੇ ਹਨ ਕਰ ਦੋ।
ਥਾਂ ਲੱਭਣੀ ਪੈਂਦੀ ਹੈ, ਕੀ ਕਰੀਏ, ਬੰਦੇ ਬਾਹਰ।
ਮਨੀਸ਼, ਸਾਈਡ ਤੇ ਹੋ ਜਾ ਬੇਟੇ, ਸਾਈਡ ਤੇ, ਸਾਈਡ ਤੇ। ਹੈਲੋ।
ਹਾਂ, ਇਸ ਤੋਂ ਬਾਅਦ ਇੱਕ ਕਮਿਊਨਿਟੀ ਪਾਰਕ ਇੱਥੇ ਸਥਾਪਿਤ ਕੀਤਾ ਗਿਆ। ਮਾਨਯੋਗ ਪ੍ਰਧਾਨ ਜੀ ਉਸ ਕਮਿਊਨਿਟੀ ਪਾਰਕ ਦਾ ਉਦਘਾਟਨ ਵੀ ਅੱਜ ਕਰਨਗੇ ਜੀ।
ਸੋ ਇਸ ਗਊਸ਼ਾਲਾ ਦੇ ਵਿਹੜੇ ਦੇ ਵਿੱਚ ਇੱਕ ਕਮਿਊਨਿਟੀ ਪਾਰਕ ਦਾ ਸਥਾਪਿਤ ਕੀਤਾ ਗਿਆ ਹੈ, ਉਹਦਾ ਉਦਘਾਟਨ ਕਰ ਰਹੇ ਹਨ ਸਾਡੇ ਅੱਜ ਦੇ ਮੁੱਖ ਮਹਿਮਾਨ, ਉਹਨਾਂ ਦੇ ਨਾਲ ਸਾਡੇ ਮਾਨਯੋਗ ਐਮਐਲਏ ਸਾਹਿਬਾਨ। ਹਾਂ, ਬੇਨਤੀ ਹੈ ਜਿੰਨੇ ਵੀ ਸਾਡੇ ਮਹਿਮਾਨ ਆਏ ਨੇ, ਸਾਡੇ ਇੱਥੋਂ ਦੇ ਪ੍ਰਬੰਧਕ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੀਆਂ ਕੁਰਸੀਆਂ ਲੈ ਲੈਣ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਹਲਕੇ ਦੇ ਹਰਮਨ ਪਿਆਰੇ ਆਗੂ, ਸਾਡੇ ਇਸ ਹਲਕੇ ਦੇ ਐਮਐਲਏ ਸਾਹਿਬ ਸ੍ਰੀ ਨਰਿੰਦਰਪਾਲ ਸਿੰਘ ਸਵਨਾ ਜੀ, ਕਿ ਉਹ ਅੱਜ ਦੇ ਸਾਡੇ ਮੁੱਖ ਮਹਿਮਾਨ ਅਤੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਨੂੰ ਕਹਿਣਗੇ। ਸ਼੍ਰੀ ਨਰਿੰਦਰਪਾਲ ਸਿੰਘ ਸਵਨਾ ਜੀ, ਐਮਐਲਏ ਫਾਜ਼ਿਲਕਾ।
ਫਾਜ਼ਿਲਕਾ ਦੀ ਪਿੰਡ ਸਲੇਮ ਸ਼ਾਹ, ਨਵਾਂ ਸਲੇਮ ਸ਼ਾਹ, ਨਵੀਂ ਬਸਤੀ ਸਲੇਮ ਸ਼ਾਹ ਅਧੀਨ ਆਉਂਦੀ ਗਊਸ਼ਾਲਾ ਵਿੱਚ ਅੱਜ ਖਾਸ ਤੌਰ ਤੇ ਪਹੁੰਚੇ ਕੈਬਨਿਟ ਮੰਤਰੀ ਪੰਜਾਬ ਅਤੇ ਹੁਣੇ-ਹੁਣੇ ਨਵੇਂ ਬਣੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਸਾਡੇ ਵੱਡੇ ਵੀਰ ਸ਼੍ਰੀ ਅਮਨ ਅਰੋੜਾ ਜੀ, ਉਹਨਾਂ ਦੇ ਨਾਲ ਐਮਐਲਏ ਹਲਕਾ ਜਲਾਲਾਬਾਦ ਸ਼੍ਰੀ ਗੋਲਡੀ ਕੰਬੋਜ ਜੀ, ਐਮਐਲਏ ਹਲਕਾ ਬੱਲੂਆਣਾ ਸ਼੍ਰੀ ਗੋਲਡੀ ਮੁਸਾਫਿਰ ਜੀ, ਸਾਡੇ ਅਫਸਰ ਸਾਹਿਬਾਨ, ਵਰਕਰ ਸਾਹਿਬਾਨ, ਸਾਡੇ ਸ਼ਹਿਰ ਵਾਸੀ, ਹਲਕਾ ਵਾਸੀ, ਜਿੰਨੇ ਵੀ ਅੱਜ ਇੱਥੇ ਦੂਰੋਂ ਨੇੜਿਓਂ ਪਹੁੰਚੇ ਮਹਿਮਾਨ, ਸਾਰਿਆਂ ਨੂੰ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਸ਼੍ਰੀ ਅਮਨ ਅਰੋੜਾ ਜੀ ਦਾ ਫਾਜ਼ਿਲਕਾ ਵਿੱਚ ਪਹੁੰਚਣ ਤੇ ਹਲਕਾ ਫਾਜ਼ਿਲਕਾ ਵਾਸੀਆਂ ਵੱਲੋਂ ਤਹਿ ਦਿਲ ਤੋਂ ਜੀ ਆਇਆਂ ਨੂੰ ਕਹਿਣਾ ਔਰ ਧੰਨਵਾਦ ਵੀ ਕਰਦਾ, ਜੋ ਅੱਜ ਸਾਡੇ ਫਾਜ਼ਿਲਕਾ ਹਲਕੇ ਦੇ ਵਿੱਚ ਵੱਖ-ਵੱਖ ਪ੍ਰੋਜੈਕਟਸ ਅੱਜ ਜਿਨ੍ਹਾਂ ਦੇ ਉਦਘਾਟਨ ਕਰ ਰਹੇ ਨੇ ਔਰ ਨੀਂਹ ਪੱਥਰ ਵੀ ਰੱਖੇ ਜਾ ਰਹੇ ਨੇ। ਬਹੁਤ ਹੀ ਜਿਹੜਾ ਵਧੀਆ ਕੰਮ ਜਿਹੜਾ ਗਊਸ਼ਾਲਾ ਫਾਜ਼ਿਲਕਾ ਦੀ ਹੈ, ਉਹਦੇ ਵਿੱਚ ਸਾਡੇ ਕੋਲ ਜਦੋਂ ਵੀ ਕੋਈ ਡਿਮਾਂਡ ਆਈ ਹੈ ਲੋਕਾਂ ਵੱਲੋਂ, ਜਿਹੜੇ ਸਾਡੇ ਬੇਸਹਾਰਾ ਪਸ਼ੂ ਨੇ, ਲੋਕ ਸਾਡੇ ਕਈ ਵਾਰ ਬੜੇ ਪਰੇਸ਼ਾਨ ਹੁੰਦੇ ਨੇ ਸੜਕਾਂ ਤੇ, ਕਈ ਲੋਕ ਸਾਡੇ ਪਸ਼ੂ ਜਿਹੜੇ ਛੱਡ ਜਾਂਦੇ ਨੇ, ਤਾਂ ਉਹਨਾਂ ਨੂੰ ਸੰਭਾਲਣ ਦਾ ਕੰਮ ਜਿਹੜੀ ਸਾਡੀ ਸਰਕਾਰੀ ਗਊਸ਼ਾਲਾ ਫਾਜ਼ਿਲਕਾ ਕਰਦੀ ਹੈ, ਉਹਦੇ ਵਿੱਚ ਸਾਰੇ ਸਾਡੇ ਫਾਜ਼ਿਲਕਾ ਵਾਸੀਆਂ ਦਾ ਬੜਾ ਵੱਡਾ ਸਹਿਯੋਗ ਹੈ, ਸਾਡੇ ਕਿਸਾਨਾਂ ਦਾ ਸਹਿਯੋਗ ਹੈ, ਸਾਡੀਆਂ ਪੰਚਾਇਤਾਂ ਦਾ ਸਹਿਯੋਗ ਹੈ ਔਰ ਸਾਡੇ ਬੜੇ ਹੀ ਸਤਿਕਾਰਯੋਗ ਮੋਦੀ ਸਾਹਿਬ, ਇਹਨਾਂ ਨੇ ਇਸ ਗਊਸ਼ਾਲਾ ਨੂੰ ਸੰਭਾਲਿਆ ਹੋਇਆ ਹੈ। ਇਹਨਾਂ ਦੀ ਸਾਰੀ ਟੀਮ ਕਮੇਟੀ ਵਧਾਈ ਦੀ ਪਾਤਰ ਹੈ, ਜੋ ਬਹੁਤ ਹੀ ਚੰਗੇ ਤਰੀਕੇ ਨਾਲ ਇਸ ਗਊਸ਼ਾਲਾ ਨੂੰ ਸੰਭਾਲ ਰਹੀ ਹੈ ਔਰ ਜੋ ਵੀ ਜਦੋਂ ਵੀ ਲੋੜ ਪੈਂਦੀ ਹੈ, ਸਰਕਾਰ ਤਰਫੋਂ ਇਹਨਾਂ ਦੀ ਜੋ ਵੀ ਡਿਮਾਂਡ ਹੁੰਦੀ ਹੈ, ਨਾਲ ਦੀ ਨਾਲ ਉਹ ਡਿਮਾਂਡ ਪੂਰੀ ਕੀਤੀ ਜਾਂਦੀ ਹੈ। ਜਿੰਨੇ ਵੀ ਇੱਥੇ ਸ਼ੈੱਡ ਬਣੇ ਨੇ ਜਾਂ ਕੋਈ ਵੀ ਕੰਮ ਹੋਇਆ ਹੈ, ਇਹ ਆਪਣੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਜਦੋਂ ਵੀ ਕੋਈ ਸਾਡੇ ਕੋਲ ਕੋਈ ਵੀ ਡਿਮਾਂਡ ਹੁੰਦੀ ਹੈ ਤਾਂ ਸਰਕਾਰ ਨਾਲ ਦੀ ਨਾਲ ਉਸ ਡਿਮਾਂਡ ਨੂੰ ਪੂਰਾ ਕਰਦੀ ਹੈ। ਔਰ ਬਹੁਤ ਹੀ ਲੋੜ ਸੀ ਇਸ ਜੋ ਅੱਜ ਫਾਜ਼ਿਲਕਾ ਦੇ ਵਿੱਚ ਸਥਾਪਿਤ ਹੈ। ਇਸ ਦੇ ਨਾਲ ਜਿਹੜੇ ਸਾਡੇ ਬੇਸਹਾਰਾ ਪਸ਼ੂ ਨੇ, ਬੇਸਹਾਰਾ ਸਾਡੀਆਂ ਗਾਵਾਂ ਨੇ, ਉਹਨਾਂ ਨੂੰ ਸੰਭਾਲਣ ਦੇ ਵਿੱਚ ਮੈਂ ਸਮਝਦਾ ਉਹਨਾਂ ਦੀਆਂ ਜਾਨਾਂ ਬਚਦੀਆਂ ਨੇ, ਲੋਕਾਂ ਦੀਆਂ ਜਾਨਾਂ ਬਚਦੀਆਂ ਨੇ। ਤਾਂ ਮੈਂ ਫੇਰ ਤੋਂ ਸ਼੍ਰੀ ਅਮਨ ਅਰੋੜਾ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜੋ ਸਾਡੀ ਫਾਜ਼ਿਲਕਾ ਦੀ ਗਊਸ਼ਾਲਾ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਨੇ ਅੱਜ ਇੱਥੇ ਆ ਕੇ ਸਾਡੇ ਬਹੁਤ ਹੀ ਮਾਣ ਵਧਾਇਆ ਹੈ ਔਰ ਗਊ ਮਾਤਾ ਜੀ ਦਾ ਆਸ਼ੀਰਵਾਦ ਮਿਲਿਆ। ਫੇਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ। ਪ੍ਰਧਾਨ ਜੀ, ਆਮ ਤੌਰ ਤੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ, ਜੰਗਲ ਦੇ ਵਿੱਚ ਮੰਗਲ ਲਾਉਣਾ। ਤੁਸੀਂ ਅੱਜ ਇੱਥੇ ਆਏ ਹੋ, ਮੰਗਲ ਤਾਂ ਤੁਸੀਂ ਇੱਥੇ ਦੇਖਿਆ ਹੋਵੇਗਾ, ਇਸ ਤੋਂ ਪਹਿਲਾਂ ਇੱਥੇ ਪੂਰਾ ਜੰਗਲ ਹੁੰਦਾ ਸੀ। ਸੋ ਮਾਨਯੋਗ ਐਮਐਲਏ ਸਾਹਿਬ ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ, ਉਹਨਾਂ ਦੀ ਅਗਵਾਈ ਦੇ ਵਿੱਚ ਪਿਛਲੇ ਕੁਝ ਸਮਾਂ ਤੋਂ ਬੜੀਆਂ ਪਲਾਂਘਾਂ ਪੱਟੀਆਂ ਨੇ ਇਸ ਗਊਸ਼ਾਲਾ ਨੇ। ਅਗਸਤ 2024 ਦੇ ਵਿੱਚ ਇੱਥੇ 350 ਗਾਵਾਂ ਸਨ।
ਅੱਜ ਇੱਥੇ 1200 ਗਾਵਾਂ ਇਸ ਗਊਸ਼ਾਲਾ ਦੇ ਵਿੱਚ ਮੌਜੂਦ ਹਨ। ਆਮ ਤੌਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਕਿਸੇ ਵੀ ਜਗ੍ਹਾ ਤੇ ਜਾਣ ਦੀ, ਤੇ ਸਾਨੂੰ ਕੰਪਨੀਆਂ ਪੈਕੇਜ ਪ੍ਰੋਵਾਈਡ ਕਰਦੀਆਂ ਨੇ। ਸੋ ਇਹ ਜਿਹੜੀ ਗਊਸ਼ਾਲਾ ਕਮੇਟੀ ਹੈ, ਉਹਨੇ ਇੱਕ ਸੇਵਾ ਦਾ ਪੈਕੇਜ ਇੱਥੇ ਪ੍ਰੋਵਾਈਡ ਕੀਤਾ ਹੋਇਆ ਹੈ। ਜੇ ਕਿਸੇ ਨੇ ਨੰਦੀ ਦੀ ਸੇਵਾ ਕਰਨੀ ਹੈ ਤਾਂ ਸੱਜੇ ਪਾਸੇ ਸਾਡੇ ਕੋਲ ਨੰਦੀਸ਼ਾਲਾ ਹੈ। ਜੇ ਗਊ ਦੀ ਸੇਵਾ ਕਰਨੀ ਹੈ ਤਾਂ ਮੇਰੇ ਖੱਬੇ ਪਾਸੇ ਗਊਸ਼ਾਲਾ ਹੈ। ਜੇ ਪਰਿਕਰਮਾ ਕਰਨੀ ਹੈ ਤੇ ਗਊ ਪਰਿਕਰਮਾ ਤਿਆਰ ਹੈ। ਜੇ ਬੱਚਿਆਂ ਨੇ ਖੇਡਣਾ ਹੈ ਤੇ ਉਹਨਾਂ ਦੇ ਲਈ ਪਾਰਕ ਤਿਆਰ ਹੈ। ਇਸ ਦੇ ਇਲਾਵਾ SPCA ਵੱਲੋਂ ਪਸ਼ੂ ਬੇਸਹਾਰਾ ਪਸ਼ੂ ਨੇ, ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਇੱਕ ਐਂਬੂਲੈਂਸ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ। ਸੋ ਉਹਦਾ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ, 75270 63136, ਇਹ ਇਸ ਦਾ ਹੈਲਪਲਾਈਨ ਨੰਬਰ ਹੈ। ਕਿਸੇ ਵੀ ਜਗ੍ਹਾ ਤੇ ਕਿਸੇ ਨੂੰ ਕੋਈ ਬੇਸਹਾਰਾ ਪਸ਼ੂ ਜ਼ਖਮੀ ਹਾਲਤ ਦੇ ਵਿੱਚ ਦਿਸੇ, ਇਸ ਨੰਬਰ ਤੇ ਫੋਨ ਕਰਕੇ ਉਸ ਬੇਸਹਾਰਾ ਪਸ਼ੂ ਨੂੰ ਇਸ ਐਂਬੂਲੈਂਸ ਦੇ ਰਾਹੀਂ ਚੁਕਾਇਆ ਜਾ ਸਕਦਾ ਹੈ। ਗ੍ਰਾਮ ਪੰਚਾਇਤ ਸਲੇਮ ਸ਼ਾਹ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਸਾਡੇ MLA ਸਾਹਿਬ ਜਿੱਥੇ ਹਰ ਡਿਮਾਂਡ ਜਿਹੜੀ ਉਹਨਾਂ ਕੋਲ ਜਾਂਦੀ ਹੈ ਉਹਨੂੰ ਪੂਰੀ ਕਰਾਉਂਦੇ ਨੇ, ਉਹਨਾਂ ਦੀ ਸੁਪਤਨੀ ਖੁਸ਼ਬੂ ਸਵਨਾ ਜੀ ਵੱਲੋਂ ਇਸ ਗਊਸ਼ਾਲਾ ਨੂੰ 75,000 ਰੁਪਏ ਦੀਆਂ ਦਵਾਈਆਂ ਦਾਨ ਕੀਤੀਆਂ ਜਾ ਰਹੀਆਂ ਨੇ। ਸੋ ਅਸੀਂ ਇਸ ਸਮੁੱਚੇ ਪਰਿਵਾਰ ਦੇ ਬਹੁਤ ਧੰਨਵਾਦੀ ਹਾਂ। ਵਿੱਕੀ ਬੱਤਰਾ ਜੀ ਵੱਲੋਂ 2300 ਕੁਇੰਟਲ ਪਰਾਲੀ ਜਿਹੜੀ ਆ ਇੱਥੇ ਗਿਫਟ ਕੀਤੀ ਗਈ ਹੈ। ਇਸ ਤੋਂ ਇਲਾਵਾ 1000 ਕੁਇੰਟਲ ਪਰਾਲੀ ਬਾਹਰੋਂ ਆਈ ਹੈ। ਅਜੇ ਸਿੰਗਲਾ ਜੀ ਵੱਲੋਂ ਇੱਕ ਟਰੈਕਟਰ ਦਿੱਤਾ ਗਿਆ, ਸਮਾਜ ਸੇਵੀਆਂ ਵੱਲੋਂ ਟਰਾਲੀ ਦਿੱਤੀ ਗਈ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਮੰਚ ਤੇ ਆਉਣ ਤੇ ਆ ਕੇ ਆਪਣੇ ਵਡਮੁੱਲੇ ਵਿਚਾਰ ਸਾਡੇ ਸਾਰਿਆਂ ਦੇ ਨਾਲ ਸਾਂਝੇ ਕਰਨ। ਸ਼੍ਰੀ ਅਮਨ ਅਰੋੜਾ ਜੀ, ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਅਤੇ ਕੈਬਨਿਟ ਮੰਤਰੀ ਪੰਜਾਬ।
ਬਹੁਤ ਹੀ ਪਾਵਨ ਪਵਿੱਤਰ ਮੁਕੱਦਸ ਸਥਾਨ ਦੇ ਉੱਪਰ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਮੇਰੇ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਸਾਡੇ ਬਜ਼ੁਰਗ ਔਰ ਸਾਰੇ ਹੀ ਉਹ ਸਾਥੀ, ਪ੍ਰਬੰਧਕ ਕਮੇਟੀ ਇਸ ਪਵਿੱਤਰ ਕਾਰਜ ਨੂੰ ਜਿਹੜੀ ਦਿਨ ਰਾਤ ਇੱਕ ਕਰਕੇ ਨੇਪਰੇ ਚਾੜ੍ਹਨ ਲੱਗੀ ਹੋਈ ਹੈ। ਡਿਸਟ੍ਰਿਕਟ ਗਊ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਅੱਜ ਇੱਕ ਬਹੁਤ ਹੀ ਪਵਿੱਤਰ ਕਾਰਜ ਦਾ ਆਰੰਭ ਹੈ ਜਿਹੜਾ ਉਹ ਕੀਤਾ, ਗਊ ਪਰਿਕਰਮਾ ਦਾ ਅਨਾਵਰਣ ਕਰਨ ਦਾ, ਉਹਦਾ ਇਨੌਗਰੇਸ਼ਨ ਦਾ ਪਵਿੱਤਰ ਕਾਰਜ ਕਰਨ ਦਾ ਮੌਕਾ ਮੈਨੂੰ ਬਖਸ਼ਿਆ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਬਹੁਤ ਬਹੁਤ ਧੰਨਵਾਦ। ਮੈਂ ਸਮਝਦਾ ਕਿ ਇਸ ਤੋਂ ਪਵਿੱਤਰ ਕਾਰਜ ਹੋ ਨਹੀਂ ਸਕਦਾ ਕਿ ਜਦ ਅੱਜ ਆਪਾਂ ਸਾਰੇ ਹੀ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਗਊ ਮਾਤਾ ਸੜਕਾਂ ਦੇ ਉੱਪਰ ਰੁਲਦੀ ਹੈ ਪੂਰੇ ਮੁਲਕ ਦੇ ਵਿੱਚ, ਉਹ ਗਊ ਮਾਤਾ ਜਿਸ ਨੂੰ ਕਿ ਆਪਣੇ ਹਿੰਦੂ ਧਰਮ ਦੇ ਵਿੱਚ ਮਾਂ ਦਾ ਦਰਜਾ ਦਿੱਤਾ ਗਿਆ ਹੈ ਔਰ ਗਊ ਦੀ ਸੇਵਾ ਨੂੰ ਉੱਤਮ ਸੇਵਾ ਵਜੋਂ ਮੰਨਿਆ ਗਿਆ ਹੈ, ਤੇ ਅੱਜ ਉਹ ਜਦੋਂ ਸੜਕਾਂ ਦੇ ਉੱਪਰ ਰੁਲਣ ਦੇ ਹਾਲਾਤ ਦੇਖਦੇ ਹਾਂ ਤੇ ਉਹੋ ਜਿਹੇ ਸਮੇਂ ਦੇ ਵਿੱਚ, ਉਹੋ ਜਿਹੇ ਮਾਈਂਡਸੈਟ ਦੇ ਵਿੱਚ ਲੋਕ ਅੱਗੇ ਆਉਣ, ਸੰਸਥਾਵਾਂ ਅੱਗੇ ਆਉਣ ਤੇ ਗਊ ਮਾਂ ਨੂੰ ਸੰਭਾਲਣ ਦਾ ਕੰਮ ਹੈ ਜਿਹੜਾ, ਨੰਦੀ ਨੂੰ ਸੰਭਾਲਣ ਦਾ ਕੰਮ ਹੈ ਜਿਹੜਾ, ਉਹ ਕੀਤਾ ਜਾਵੇ। ਤੇ ਮੈਂ ਸਮਝਦਾ ਕਿ ਇਹੋ ਜਿਹੇ ਕੰਮ ਦੀ ਸਰਾਹਨਾ ਕਰਨ ਦੇ ਲਈ ਮੇਰੇ ਕੋਲ ਕੋਈ ਲਫ਼ਜ਼, ਕੋਈ ਅਲਫਾਜ਼ ਨਹੀਂ ਹੈਗੇ ਜੋ ਅੱਜ ਤੁਸੀਂ ਇਹ ਬੀੜਾ ਚੁੱਕਿਆ। ਮੈਨੂੰ ਥੋੜੇ ਦਿਨ ਪਹਿਲਾਂ ਹੁਕਮ ਹੋਇਆ ਮੋਦੀ ਅੰਕਲ ਦਾ ਕਿ ਜੇ ਅਸੀਂ ਇਸ ਤਰ੍ਹਾਂ ਕਰਕੇ ਸਾਰਿਆਂ ਨੇ ਉਪਰਾਲਾ ਕੀਤਾ ਹੈ, ਐਮਐਲਏ ਸਾਹਿਬ ਵੀ ਕਈ ਵਾਰੀ ਗੱਲ ਕਰ ਚੁੱਕੇ ਸੀਗੇ ਕਿ ਜੀ ਸਰਕਾਰ ਦੇ ਸਹਿਯੋਗ ਦੇ ਨਾਲ ਇਹ ਉਦਮ ਹੈ ਜਿਹੜਾ ਉਹ ਸਾਡੇ ਕੁਝ ਉੱਘੇ ਸ਼ਹਿਰ ਵਾਸੀਆਂ ਨੇ ਕੀਤਾ ਹੈ ਕਿ ਗਊ ਮਾਤਾ ਦੀ ਸੇਵਾ ਕੀਤੀ ਜਾਵੇ। ਸਰਕਾਰ ਵੱਲੋਂ ਵੀ ਜਿਵੇਂ ਸਵਨਾ ਸਾਹਿਬ ਨੇ ਦੱਸਿਆ, ਨਾ ਕੋਈ ਕਸਰ ਸੀ ਤੇ ਨਾ ਹੀ ਕੋਈ ਹੋਊਗੀ ਗਊ ਮਾਤਾ ਦੀ ਸਾਂਭ ਸੰਭਾਲ ਦੇ ਵਿੱਚ। ਸਾਡੇ ਤਿੰਨੇ ਐਮਐਲਏ ਸਾਥੀ ਮੇਰੇ ਵੀਰ ਸਵਨਾ ਜੀ, ਗੋਲਡੀ ਮੁਸਾਫਰ ਜੀ, ਗੋਲਡੀ ਕੰਬੋਜ ਜੀ ਹਾਜ਼ਰ ਨੇ ਔਰ ਉਚੇਚੇ ਤੌਰ ਤੇ ਡਿਸਟ੍ਰਿਕਟ ਵੱਲੋਂ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਇਸ ਪਵਿੱਤਰ ਕਾਰਜ ਦੇ ਵਿੱਚ ਤੇ ਉਹਦੇ ਲਈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੀ ਔਰ ਪੰਜਾਬ ਸਰਕਾਰ ਵੀ ਉਚੇਚੇ ਤੌਰ ਦੇ ਉੱਪਰ ਵਚਨਬੱਧ ਹੈ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਜਿੱਥੇ ਧੰਨਵਾਦ ਹੈ, ਉੱਥੇ ਹੀ ਮੈਂ ਸਜਦਾ ਕਰਦਾ, ਨਮਨ ਕਰਦਾ ਤੁਹਾਡੀ ਇਸ ਸੋਚ ਨੂੰ, ਸਾਰੇ ਪ੍ਰਬੰਧਕਾਂ ਦੇ ਇਸ ਇਨੀਸ਼ੀਏਟਿਵ ਨੂੰ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਗਊ ਮਾਤਾ ਨੂੰ ਸੰਭਾਲਣ ਦਾ, ਉਹਨਾਂ ਦੀ ਸੇਵਾ ਕਰਨ ਦਾ ਜੋ ਇਹ ਉਪਰਾਲਾ ਕੀਤਾ, ਇਹ ਬਹੁਤ ਸਰਾਹਨੀਯ ਹੈ, ਬਹੁਤ ਇਹਦੀ ਮੈਂ ਸ਼ਲਾਘਾ ਕਰਦਾ। ਸਰਕਾਰ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਹੁਕਮ ਹੋਏਗਾ ਗਊ ਮਾਤਾ ਦੀ ਸਾਂਭ ਸੰਭਾਲ ਦੇ ਇਸ ਪਵਿੱਤਰ ਕਾਰਜ ਦੇ ਲਈ, ਮੈਂ ਕਮੇਟੀ ਨੂੰ ਔਰ ਫਾਜ਼ਿਲਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹ ਸਾਡੇ ਸਰਕਾਰ ਦੇ ਸਿਰ ਮੱਥੇ ਪ੍ਰਵਾਨ ਹੋਏਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲ ਗਊ ਮਾਤਾ ਕੀ ਜੈ। ਜੈ ਸ਼੍ਰੀ ਰਾਮ ਜੀ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਮੈਂ ਬੇਨਤੀ ਕਰਾਂਗਾ ਸਾਡੇ ਐਮਐਲਏ ਸਾਹਿਬਾਨ, ਉਹਨਾਂ ਨੂੰ ਵੀ ਬੇਨਤੀ ਹੈ, ਕਿਰਪਾ ਕਰਕੇ ਇੱਕ ਯਾਦਗਾਰੀ ਨਿਸ਼ਾਨੀ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਹਿਬ ਨੂੰ ਭੇਟ ਕੀਤੀ ਜਾਣੀ ਹੈ। ਸੋ ਉਹਨਾਂ ਨੂੰ ਬੇਨਤੀ ਹੈ ਕਿ ਗਊਸ਼ਾਲਾ ਪ੍ਰਬੰਧਕ ਕਮੇਟੀ, ਜ਼ਿਲ੍ਹਾ ਐਨੀਮਲ ਵੈਲਫੇਅਰ ਸੁਸਾਇਟੀ, ਸੋ ਇੱਕ ਯਾਦਗਾਰੀ ਨਿਸ਼ਾਨੀ ਐਮਐਲਏ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਨੂੰ ਭੇਟ ਕਰਨ ਜਾ ਰਹੇ ਨੇ।
ਸਰ, ਇੱਕ ਯਾਦਗਾਰੀ ਨਿਸ਼ਾਨੀ ਸ੍ਰੀ ਨਰਿੰਦਰਪਾਲ ਸਿੰਘ ਸਵਨਾ ਜੀ ਨੂੰ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਹਿਬ ਉਹ ਭੇਟ ਕਰਨਗੇ। ਸ਼੍ਰੀ ਅਮਨਦੀਪ ਸਿੰਘ ਮੁਸਾਫਰ, ਐਮਐਲਏ ਬੱਲੂਆਣਾ, ਉਹਨਾਂ ਨੂੰ ਇੱਕ ਯਾਦਗਾਰੀ ਨਿਸ਼ਾਨੀ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਹਿਬ ਭੇਟ ਕਰਨਗੇ। ਸ਼੍ਰੀ ਜਗਦੀਪ ਕੰਬੋਜ ਗੋਲਡੀ ਜੀ, ਐਮਐਲਏ ਜਲਾਲਾਬਾਦ, ਉਹਨਾਂ ਨੂੰ ਇੱਕ ਯਾਦਗਾਰੀ ਨਿਸ਼ਾਨੀ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਹਿਬ ਭੇਟ ਕਰਨਗੇ ਜੀ। ਸੋ ਸਰ ਦਾ ਸਮਾਂ ਬਹੁਤ ਸੀਮਤ ਸੀ, ਬੜਾ ਕੀਮਤੀ ਸੀ, ਬੜੇ ਰੁਝੇਵਿਆਂ ਦੇ ਵਿੱਚੋਂ ਅੱਜ ਸਾਡੇ ਵਿੱਚ ਪਹੁੰਚੇ ਨੇ। ਇੱਕ ਮੰਗ ਪੱਤਰ ਜਿਹੜਾ ਵਾ ਜ਼ਿਲ੍ਹਾ ਐਨੀਮਲ ਵੈਲਫੇਅਰ ਸੁਸਾਇਟੀ ਵੱਲੋਂ ਸਾਡੇ ਮੁੱਖ ਮਹਿਮਾਨ ਸਾਹਿਬ ਨੂੰ ਭੇਟ ਕੀਤਾ ਜਾ ਰਿਹਾ ਜੀ। ਸੋ ਸਰ, ਸਵਾ ਮਣੀ ਤਿਆਰ ਹੈ ਜੀ। ਆਪ ਜੀ ਨੂੰ ਬੇਨਤੀ ਹੈ ਕਿ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਥੇ ਸਵਾ ਮਣੀ ਤਿਆਰ ਕੀਤੀ ਗਈ ਆ। ਆਪ ਜੀ ਨੂੰ ਬੇਨਤੀ ਹੈ ਕਿ ਉਹਦੇ ਵਿੱਚ ਸੇਵਾ ਜ਼ਰੂਰ ਕਰ ਦਿਓ ਜੀ। ਜਿੰਨੇ ਵੀ ਸਾਡੇ ਇੱਥੇ ਵੀਰ ਆਏ ਹੋਏ ਨੇ, ਜਿੰਨੇ ਵੀ ਸਾਡੇ